ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ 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 ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre। ਜਦੋਂ ਮੈਂ ਰੇਲਵੇ ਦੀ ਵੀਡੀਓ ਬਣਾਈ ਤਾਂ ਮੈਨੂੰ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਸਰ, ਇਹ ਤਾਂ ਗ੍ਰੈਜੂਏਸ਼ਨ ਹੈ, ਇਹ ਤਾਂ ਸਾਡੇ ਕੋਲ ਹੈ ਹੀ ਨਹੀਂ, ਤੇ ਪਲੱਸ ਟੂ ਪਾਸ ਵਾਲੇ ਬੰਦੇ ਆ, ਤੇ ਪਲੱਸ ਟੂ ਪਾਸ ਤੇ ਸੇਮ ਭਰਤੀ ਆ ਰਹੀ ਹੈ ਤੇ ਦੱਸ ਦਿਓ। ਐਂਡ ਉਹਨਾਂ ਦੀ ਜੋ ਇੱਛਾ ਸੀ ਉਹ ਰੱਬ ਨੇ ਪੂਰੀ ਕਰ ਦਿੱਤੀ ਹੈ, ਆ ਚੁੱਕੀ ਹੈ ਪਲੱਸ ਟੂ ਦੇ ਬੇਸ ਤੇ ਇੰਡੀਅਨ ਰੇਲਵੇ ਦੇ ਵਿੱਚ ਹਰ ਤਰੀਕੇ ਦੀ ਵਧੀਆ, ਇੱਕਦਮ ਅਮੇਜ਼ਿੰਗ ਵਾਲੀ ਭਰਤੀ, ਜਿਹਦੇ ਬਾਰੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਨੀ ਹੈ। ਐਂਡ ਵੀਡੀਓ ਵੀ ਗੱਲਬਾਤ ਹੈ ਐਂਡ ਤੁਹਾਡੀ ਜਿਹੜੀ ਭਰਤੀ ਉਹ ਵੀ ਗੱਲਬਾਤ ਹੈ। ਤੋ ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿਹੜੀਆਂ-ਕਿਹੜੀਆਂ ਪੋਸਟਾਂ ਵਾ। ਸਾਰੀਆਂ ਪੋਸਟਾਂ ਪਲੱਸ ਟੂ ਦੇ ਬੇਸ ਤੇ ਹੈ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਤਾ ਹੈ। ਹੁਣ ਸਭ ਤੋਂ ਪਹਿਲੀ ਹੈ commercial cum ticket clerk, T C। Ticket clerk ਮਤਲਬ ਟੀ ਸੀ। ਹੁਣ ਜਿਹੜਾ ਟੀ ਸੀ ਆ, ਠੀਕ ਹੈ, ਇਹਦੇ ਦੋ ਕੰਮ ਹੁੰਦੇ ਆ। ਇੱਕ ਟੀ ਸੀ ਹੁੰਦਾ ਜਿਹੜਾ ਚੈੱਕ ਕਰਦਾ ਹੈ ਟਿਕਟਾਂ ਜਾ ਕੇ, ਠੀਕ ਹੈ। ਇੱਕ ਟਿਕਟ ਕਲਰਕ ਹੋਰ ਹੁੰਦਾ ਜੀ ਜਿਹੜਾ ਕਲਰਕ ਦੇ ਤੌਰ ਤੇ ਕੰਮ ਕਰਦਾ ਹੈ ਐਂਡ ਟਿਕਟਸ ਕੱਟ ਕਰਦਾ ਹੈ। ਚਲੋ, ਦੋਨੋਂ ਤਰ੍ਹਾਂ ਦੀਆਂ ਵੈਕੰਸੀਆਂ ਇਹਦੇ ਵਿੱਚ ਅਵੇਲੇਬਲ ਨੇ। ਦੋ ਹਜ਼ਾਰ ਚਾਰ ਸੌ ਚੌਵੀ ਵੈਕੰਸੀਆਂ ਜਿਹੜੀਆਂ ਤੁਹਾਡੀਆਂ ਟੀ ਸੀ ਦੀਆਂ, ਟਿਕਟ ਕਲਰਕ ਦੀਆਂ ਵਾ। ਸਤੱਤਰ ਵੈਕੰਸੀਆਂ ਤੁਹਾਡੀਆਂ ਟ੍ਰੇਨ ਕਲਰਕ ਦੀਆਂ, ਇੱਕ ਟ੍ਰੇਨ ਕਲਰਕ ਵੀ ਹੁੰਦਾ ਹੈ। ਤਿੰਨ ਸੌ ਚੁਰਾਨਵੇਂ ਵੈਕੰਸੀਆਂ ਅਕਾਊਂਟ ਕਲਰਕ ਕਮ ਟਾਈਪਿਸਟ ਦੀਆਂ ਵਾ। ਜਿਹੜਾ ਟਾਈਪਿਸਟ ਜਿੱਥੇ ਲਿਖਿਆ ਹੋਵੇ, ਸਮਝ ਲਓ ਉੱਥੇ ਟਾਈਪਿੰਗ ਵੀ ਜ਼ਰੂਰੀ ਹੈ। ਇੱਕ ਸੌ ਤਰੇਹਠ ਵੈਕੰਸੀਆਂ ਜੂਨੀਅਰ ਕਲਰਕ ਕਮ ਟਾਈਪਿਸਟ ਦੀਆਂ। ਵੈਕੰਸੀਆਂ ਚੌਵੇਂ ਹੀ ਜਿਹੜੀਆਂ, ਮਤਲਬ ਚੌਵੇਂ ਤਰ੍ਹਾਂ ਦੀਆਂ ਵੈਕੰਸੀਆਂ ਕਾਫੀ ਕੜਕ ਵੈਕੰਸੀਆਂ, ਕਾਫੀ ਵਧੀਆ ਵੈਕੰਸੀਆਂ। ਨੈਕਸਟ ਆਏ ਨੇ ਡਿਪਾਰਟਮੈਂਟ ਐਂਡ ਲੋਕੇਸ਼ਨ। ਦੇਖੋ ਯਾਰ, ਸਾਰਿਆਂ ਨੂੰ ਲੋਕਲ ਹੀ ਜੌਬ ਮਿਲੇਗੀ ਜੇ ਤੁਸੀਂ ਆਪਣੇ ਲੋਕਲ ਆਰਆਰਬੀ ਚ ਅਪਲਾਈ ਕਰਦੇ ਹੋ ਤੇ, ਸਮਝ ਗਏ? ਜਿਸ ਤਰ੍ਹਾਂ ਪੰਜਾਬ ਵਾਲੇ ਮੇਰੇ ਦੋਸਤ ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਚਾਹੀਦਾ ਉਹ ਆਰਆਰਬੀ ਚੰਡੀਗੜ੍ਹ ਦੇ ਅੰਡਰ ਅਪਲਾਈ ਕਰਨ ਤਾਂ ਕਿ ਉਹਨਾਂ ਦੀ ਜੌਬ ਵੀ ਇੱਥੇ ਹੀ ਹੋਵੇ। ਆਰਆਰਬੀ ਚੰਡੀਗੜ੍ਹ ਦੇ ਅੰਡਰ ਸਾਰੇ ਰੇਲਵੇ ਸਟੇਸ਼ਨ ਆਉਂਦੇ, ਜਿੱਦਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ, ਜਿੱਥੇ ਜਿੱਥੇ ਵੀ ਰੇਲਵੇ ਸਟੇਸ਼ਨ ਹੈਗਾ, ਤੁਹਾਨੂੰ ਆਪਣੇ ਆਪਣੇ ਜ਼ਿਲ੍ਹੇ ਦਾ ਪਤਾ ਹੀ ਹੈ। ਜਿਹਦੇ ਜਿਹਦੇ ਜ਼ਿਲ੍ਹੇ 'ਚ ਰੇਲਵੇ ਸਟੇਸ਼ਨ ਹੈਗਾ, ਉਹਦੇ ਉਹਦੇ ਚਾਂਸਸ ਹੈਗੇ ਕਿ ਉਹਨੂੰ ਉਹਦੇ ਹੀ ਜ਼ਿਲ੍ਹੇ 'ਚ ਭਰਤੀ ਮਿਲ ਜੇਗੀ। ਮੇਰੇ ਇੱਕ ਸਟੂਡੈਂਟ ਰਜਿੰਦਰ, ਰਾਜੂ ਕਹਿੰਦੇ ਸੀ ਪਿਆਰ ਨਾਲ ਉਹਨੂੰ, ਉਹਨਾਂ ਨੂੰ ਵੀ ਅੰਮ੍ਰਿਤਸਰ ਦੇ ਵਿੱਚ ਹੀ ਮਿਲੀ ਸੀ ਜਦੋਂ ਉਹਨਾਂ ਨੂੰ ਮਿਲੀ ਸੀ। ਮੈਨੂੰ ਹਾਲੇ ਵੀ ਯਾਦ ਹੈ, ਦੋ ਹਜ਼ਾਰ ਅਠਾਰਾਂ ਬੈਚ ਦੇ ਸੀਗੇ ਉਹ, ਐਂਡ ਉਹਨਾਂ ਨੂੰ ਵੀ ਇਸੇ ਜਗ੍ਹਾ ਤੇ, ਮਤਲਬ ਅੰਮ੍ਰਿਤਸਰ ਦੇ ਵਿੱਚ ਹੀ ਮਿਲੀ ਸੀ। ਹਾਲੇ ਵੀ ਅੰਮ੍ਰਿਤਸਰ 'ਚ ਹੀ ਜੌਬ ਕਰ ਰਹੇ ਨੇ। ਇੱਕੋ ਰਿਕੁਐਸਟ ਰਹੇਗੀ, ਆਪਣੇ ਆਰਆਰਬੀ 'ਚ ਹੀ ਅਪਲਾਈ ਕਰਿਓ, ਦੂਸਰੇ 'ਚ ਨਹੀਂ। ਨੈਕਸਟ ਆ ਗਿਆ ਕੌਣ ਕੌਣ ਪਾਰਟਿਸਿਪੇਟ ਕਰ ਸਕਦਾ ਹੈ। ਸਾਰਿਆਂ ਲਈ ਇਹ ਵੈਕੰਸੀਆਂ ਬਣੀਆਂ, ਜਨਰਲ, ਬੀਸੀ, ਐਕਸ-ਸਰਵਿਸਮੈਨ, ਹਰ ਇੱਕ ਲਈ ਇਹ ਵੈਕੰਸੀ ਜਿਹੜੀ ਹੈ ਅਵੇਲੇਬਲ ਹੈ। ਨੈਕਸਟ ਗੱਲ ਕਰਦੇ ਹਾਂ ਫੀਸ ਦੀ। ਫੀਸ ਦੇ ਵਿੱਚ ਥੋੜਾ ਜਿਹਾ ਸਸਪੈਂਸ ਆ। ਇਨਫੈਕਟ ਇਹ ਸਸਪੈਂਸ ਪਿਛਲੀ ਵਾਰ ਵਾਲਾ ਹੀ ਆ ਕਿ ਅਗਰ ਤੁਸੀਂ ਜਨਰਲ, ਓਬੀਸੀ ਦੇ ਲੜਕੇ ਹੋ ਤਾਂ ਪੰਜ ਸੌ ਰੁਪਇਆ ਲੱਗੇਗੀ ਸਰਕਾਰੀ ਫੀਸ। ਪਰ ਜਦੋਂ ਤੁਸੀਂ ਪਹਿਲਾ ਪੇਪਰ ਦੇਣ ਜਾਂਦੇ ਹੋ, ਦੋ ਪੇਪਰ ਹੋਣੇ ਤੇ ਪਹਿਲਾ ਸੀਬੀਟੀ ਦੇਣ ਜਾਂਦੇ ਹੋ, ਕੰਪਿਊਟਰ ਬੇਸਡ ਟੈਸਟ, ਤਾਂ ਐਟ ਦਾ ਟਾਈਮ ਚਾਰ ਸੌ ਰੁਪਈਆ ਤੁਹਾਡੇ ਖਾਤੇ 'ਚ ਆ ਜਾਏਗਾ ਵਾਪਸ। ਯਾਨੀ ਕੁੱਲ ਮਿਲਾ ਕੇ ਸਿਰਫ ਸੌ ਰੁਪਈਆ ਲੱਗਣਾ ਹੈ ਤੁਹਾਡਾ। ਹਾਂ, ਪਹਿਲਾਂ ਪੰਜ ਸੌ ਦੇਣੇ ਪੈਣਗੇ, ਉਹ ਨਹੀਂ ਮੈਂ ਮਨਾ ਕਰਨ ਦਿਆ, ਲੇਕਿਨ ਜਿਹੜਾ ਵੀ ਤੁਹਾਡਾ ਫਾਰਮ ਭਰੇਗਾ, ਤੁਹਾਡੇ ਕੋਲ ਮੰਗੇਗਾ ਡਿਟੇਲ, ਕਾਹਦੀ? ਤੁਹਾਡੇ ਬੈਂਕ ਦੀ I F S C code, ਠੀਕ ਹੈ, ਬੈਂਕ ਅਕਾਊਂਟ ਨੰਬਰ। ਹੁਣ ਡਰ ਨਹੀਂ ਜਾਣਾ ਉਹਨੂੰ ਅਕਾਊਂਟ ਨੰਬਰ, I F S C code ਦੇਣ ਲੱਗੇ ਵੀ ਖਰੇ ਉਹ ਸਾਡੇ ਪੈਸੇ ਚੁੱਕ ਲੇਗਾ। ਕੁਛ ਨਹੀਂ ਹੁੰਦਾ, ਚੁੱਪਚਾਪ ਦੇ ਦਿਓ, ਠੀਕ ਹੈ। ਐਂਡ ਉਹ ਪੈਸੇ ਤੁਹਾਡੇ ਉਸੇ ਅਕਾਊਂਟ 'ਚ ਵਾਪਿਸ ਵੀ ਆ ਜਾਣਗੇ। ਜਿਹੜੇ ਲੋਕ ਨਹੀਂ ਦੇਣਗੇ, ਉਹ ਫਿਰ ਆਪਣਾ ਅਕਾਊਂਟ ਭਰ ਲੈਣਗੇ, ਹੋ ਸਕਦਾ ਉਹਨਾਂ ਦੇ ਅਕਾਊਂਟ 'ਚ ਵਾਪਸ ਆ ਜਾਣ, ਠੀਕ ਹੈ। ਇਸ ਲਈ ਧਿਆਨ ਰੱਖੋ। ਅੱਛਾ, ਉਸ ਤੋਂ ਬਾਅਦ ਜਿਹੜੇ S C, S T, ex-serviceman, physically handicap, female ਸਾਰੀਆਂ, ਟਰਾਂਸਜੈਂਡਰ, E B C, ਇਹ ਲੋਕ ਜਿਹੜੇ, ਇਹਨਾਂ ਦੀ ਢਾਈ ਸੌ ਰੁਪਏ ਸਿਰਫ ਫੀਸ ਲੱਗੇਗੀ ਤੇ ਢਾਈ ਸੌ ਦਾ ਢਾਈ ਸੌ ਵਾਪਸ ਕਰ ਦਿੱਤਾ ਜਾਏਗਾ ਅਗਰ ਉਹ ਪਹਿਲੇ C B T 'ਚ ਅਪੀਅਰ ਹੁੰਦੇ, ਕੰਪਿਊਟਰ ਬੇਸਡ ਟੈਸਟ 'ਚ ਅਪੀਅਰ ਹੁੰਦੇ। ਜਿਹੜਾ ਵੀ ਬੱਚਾ ਤੁਹਾਡੇ ਤੋਂ C B T ਨਹੀਂ ਦੇਣ ਗਿਆ, ਉਹਦੇ ਪੈਸੇ ਨਹੀਂ ਜੇ ਵਾਪਸ ਆਣੇ, ਇਹ ਗੱਲ ਪਹਿਲੇ ਹੀ ਕਲੀਅਰ ਕਰ ਲਓ। ਸਿਰਫ ਜਿਹੜੇ C B T ਦੇਣ ਜਾਣਗੇ, ਉਹਨਾਂ ਦੇ ਹੀ ਪੈਸੇ ਵਾਪਸ ਆਣੇ। ਨੈਕਸਟ ਆ ਗਿਆ ਤੁਹਾਡਾ ਏਜ ਲਿਮਟ। ਦੇਖੋ, ਸਿੰਪਲ ਹੈ। ਜਨਰਲ ਵਾਸਤੇ ਇਹਨਾਂ ਨੇ ਏਜ ਰੱਖੀ ਹੈ ਤੀਹ ਸਾਲ। ਤੀਹ ਸਾਲ ਤੋਂ ਘੱਟ ਵਾਲੇ ਜਨਰਲ ਅਪਲਾਈ ਕਰਨ, ਤੀਹ ਸਾਲ ਤੋਂ ਉੱਪਰ ਵਾਲੇ ਜਨਰਲ ਨਹੀਂ ਅਪਲਾਈ ਕਰ ਸਕਦੇ। ਇਹੀ ਏਜ ਲਿਮਟ B C ਵਾਸਤੇ ਜੋ ਹੈ ਉਹ ਤਿੰਨ ਸਾਲ ਜ਼ਿਆਦਾ ਹੈ। ਤੀਹ ਤੇ ਤਿੰਨ ਤੇਤੀ ਹੁੰਦੇ, ਇਸ ਕਰਕੇ B C ਜਿਹੜੇ ਉਹ ਤੇਤੀ ਸਾਲ ਤੋਂ ਘੱਟ ਘੱਟ ਵਾਲੇ ਭਰ ਸਕਦੇ ਆ। ਐਂਡ S C ਲਈ ਪੰਜ ਸਾਲ ਜ਼ਿਆਦਾ ਹੈ। ਤੀਹ ਤੇ ਪੰਜ ਕਿੰਨੇ ਹੁੰਦੇ? ਪੈਂਤੀ। ਤਾਂ S C ਜਿਹੜੇ ਪੈਂਤੀ ਸਾਲ ਤੋਂ ਘੱਟ ਵਾਲੇ ਭਰ ਸਕਦੇ ਆ। ਜੇ ਮੈਂ ਡੇਟ ਆਫ ਬਰਥ ਦੇ ਹਿਸਾਬ ਨਾਲ ਦੱਸਾਂ ਤੇ ਜਿਹੜੇ ਵੀ ਜਨਰਲ ਦੋ ਜਨਵਰੀ ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਪੈਦਾ ਹੋਏ ਆ, ਉਹ ਨਾ ਭਰਨ, ਦੋ ਜਨਵਰੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਵਾਲੇ ਭਰਨ। ਜਿਹੜੇ ਵੀ B C, O B C ਦੋ ਜਨਵਰੀ ਉੱਨੀ ਸੌ ਤਰਾਨਵੇਂ ਤੋਂ ਪਹਿਲਾਂ ਪੈਦਾ ਹੋਏ, ਉਹ ਨਾ ਭਰਨ, ਉੱਨੀ ਸੌ ਤਰਾਨਵੇਂ ਤੋਂ ਬਾਅਦ ਵਾਲੇ ਭਰਨ। ਐਂਡ ਜਿਹੜੇ ਵੀ S C, S T ਦੋ ਜਨਵਰੀ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਪੈਦਾ ਹੋਏ ਆ, ਉਹ ਨਾ ਭਰਨ, ਉੱਨੀ ਸੌ ਇਕਾਨਵੇਂ ਤੋਂ ਬਾਅਦ ਵਾਲੇ ਹੀ ਭਰਨ। ਨੈਕਸਟ ਆ ਜਾਂਦੇ ਆਪਾਂ ਸੈਲਰੀ ਤੇ। ਅੱਛਾ, ਐਤਕੀ ਸੱਤ C P C ਦੇ ਹਿਸਾਬ ਨਾਲ ਤੁਹਾਡੀ ਸੈਲਰੀ ਲੱਗਣੀ ਹੈ। ਜਿਹੜਾ ਟਿਕਟ ਕਲਰਕ ਵਾਲਾ ਹੈ, ਕਮਰਸ਼ੀਅਲ ਕਮ ਟਿਕਟ ਕਲਰਕ, ਇੱਕੀ ਹਜ਼ਾਰ ਸੱਤ ਸੌ ਆ। ਅਕਾਊਂਟਸ ਕਮ ਟਾਈਪਿਸਟ ਉੱਨੀ ਹਜ਼ਾਰ ਨੌਂ ਸੌ ਆ। ਬਾਕੀ ਸਾਰੇ ਦੀ ਉੱਨੀ ਹਜ਼ਾਰ ਨੌਂ ਸੌ ਹੀ ਆ, ਸਿਰਫ ਟੀਸੀ ਦੀ ਹੀ ਸੈਲਰੀ ਇੱਕੀ ਹਜ਼ਾਰ ਸੱਤ ਸੌ ਆ। ਬਾਈ ਦਾ ਵੇ, ਬੇਸਿਕ ਸੈਲਰੀ ਹੈ ਜੀ, ਇਹਦੇ ਵਿੱਚ ਤੁਹਾਡੀ ਉਹ ਬਾਕੀ ਚੀਜ਼ਾਂ ਕਾਊਂਟ ਨਹੀਂ ਹੁੰਦੀਆਂ ਜੋ ਸਰਕਾਰੀ ਤੁਹਾਨੂੰ ਖਰਚੇ ਮਿਲਦੇ ਆ ਬਾਕੀ, ਉਹ ਨਹੀਂ ਤੁਹਾਡੀਆਂ ਕਾਊਂਟ ਹੁੰਦੀਆਂ। ਇਸ ਕਰਕੇ ਇਹਨੂੰ ਬੇਸਿਕ ਹੀ ਮੰਨ ਕੇ ਚੱਲੋ। ਓਵਰਆਲ ਸੈਲਰੀ ਤਾਂ ਇਸ ਤੋਂ ਬਹੁਤ ਜ਼ਿਆਦਾ ਹੀ ਹੋਏਗੀ, ਫਿਕਰ ਨਾ ਕਰੋ। ਨੈਕਸਟ ਆ ਗਿਆ ਜੀ, ਇਸ ਫਾਰਮ ਨੂੰ ਕਿਵੇਂ ਫਿਲ ਕਰੀਏ। ਇਹਦਾ ਲਿੰਕ ਐਕਟੀਵੇਟ ਹੋ ਜਾਣਾ ਅਠਾਈ ਅਕਤੂਬਰ ਨੂੰ। ਅਗਰ ਤੁਸੀਂ ਅਠਾਈ ਅਕਤੂਬਰ ਤੋਂ ਬਾਅਦ ਇਹ ਵੀਡੀਓ ਵੇਖ ਰਹੇ ਹੋ ਤਾਂ ਲਿੰਕ ਆਲਰੇਡੀ ਐਕਟੀਵੇਟ ਹੋ ਚੁੱਕਾ ਹੈ, ਜਾ ਕੇ ਅਪਲਾਈ ਕਰ ਲਓ। ਅਪਲਾਈ ਕਰਨ ਲਈ Apply Online ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਚੈੱਕ ਕਰ ਲਓ, ਮੈਂ ਦੇ ਦਿੱਤਾ ਹੈ। ਪਲੀਜ਼ ਕੰਪਿਊਟਰ ਤੇ ਹੀ ਆਪਣਾ ਫਾਰਮ ਅਪਲਾਈ ਕਰਿਓ ਜਾਂ ਲੈਪਟਾਪ ਤੇ, ਮੋਬਾਈਲ ਤੇ ਟਰਾਈ ਵੀ ਨਾ ਕਰਿਓ, ਠੀਕ ਹੈ, ਕਿਉਂਕਿ ਲਾਈਵ ਫੋਟੋ ਨਹੀਂ ਹੈ। ਅੱਛਾ, ਦੂਜੀ ਗੱਲ, ਨੋਟੀਫਿਕੇਸ਼ਨ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾਤਾ ਹੈ ਤਾਂ ਕਿ ਤੁਹਾਨੂੰ ਕਿਤੇ ਇਹ ਨਾ ਲੱਗ ਜੇ ਕਿ ਭਰਤੀ ਫੇਕ ਹੈ। ਬਿਲਕੁਲ ਰੀਅਲ ਭਰਤੀ ਹੈ। ਆਫੀਸ਼ੀਅਲ ਵੈਬਸਾਈਟ ਤੇ ਨੋਟੀਫਿਕੇਸ਼ਨ ਆ ਚੁੱਕੀ ਹੈ। ਅਸੀਂ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਪੇਸਟ ਕਰਤਾ ਹੈ, ਉਹ ਸਾਰੇ ਲਿੰਕ ਤੁਸੀਂ ਉੱਥੋਂ ਲੈ ਲਿਓ। ਨੈਕਸਟ ਆ ਗਿਆ mode of selection. Mode of selection ਬੜਾ ਸਿੰਪਲ ਜਿਹਾ ਕੰਮ ਹੈ। ਸਭ ਤੋਂ ਪਹਿਲਾਂ ਤੁਹਾਡਾ C B T, computer based test ਹੋਏਗਾ, ਜੋ ਕਾਮਨ ਹੈ ਸਾਰੀਆਂ ਪੋਸਟਾਂ ਵਾਸਤੇ। ਇੱਥੇ ਤੁਹਾਡੇ ਸੌ ਕੁਐਸਚਨ ਹੈ ਜਿਹੜੇ ਤੁਸੀਂ ਨੱਬੇ ਮਿੰਟ ਚ ਕਰਨੇ ਆ। ਚਾਲੀ ਕੁਐਸਚਨ ਜਨਰਲ ਅਵੇਅਰਨੈਸ ਦੇ, ਤੀਹ ਕੁਐਸਚਨ ਮੈਥ ਦੇ ਐਂਡ ਤੀਹ ਕੁਐਸਚਨ ਰੀਜ਼ਨਿੰਗ ਦੇ। ਇੰਗਲਿਸ਼ ਜਿਹਨਾਂ ਨੂੰ ਨਹੀਂ ਆਉਂਦੀ, ਉਹਨਾਂ ਲਈ ਖੁਸ਼ਖਬਰੀ ਇਹੀ ਹੈ ਬਸ ਕਿ ਇੰਗਲਿਸ਼ ਦਾ ਕੋਈ ਇਹਦੇ ਵਿੱਚ ਕੁਐਸਚਨ ਨਹੀਂ ਆਣਾ। ਮੈਥ ਆ, ਜੀਕੇ ਜੀ ਜਨਰਲ ਅਵੇਅਰਨੈਸ ਹੈ and general intelligence and reasoning ਹੈ, ਉਹ ਤਿੰਨ ਹੀ ਸਬਜੈਕਟ ਹੈ। ਅੱਛਾ, ਜਿਹੜੇ ਬੱਚੇ ਸਕ੍ਰਾਈਬ ਯੂਜ਼ ਕਰਨਗੇ, ਮਤਲਬ ਜਿਹੜੇ ਫਿਜ਼ੀਕਲੀ ਹੈਂਡੀਕੈਪ ਹੈ, ਉਹਨਾਂ ਵਾਸਤੇ ਇੱਕ ਸੌ ਵੀਹ ਮਿੰਟ ਦਾ ਸਮਾਂ ਦਿੱਤਾ ਗਿਆ ਹੈ।
ਨੈਗੇਟਿਵ ਮਾਰਕਿੰਗ ਇੱਕ ਤਿਹਾਈ ਰਹੇਗੀ। ਅਗਰ ਤੁਸੀਂ ਇੱਕ ਕੁਐਸਚਨ ਸਹੀ ਕਰਦੇ ਹੋ ਤਾਂ ਇੱਕ ਨੰਬਰ ਆ ਗਿਆ, ਐਂਡ ਇੱਕ ਗਲਤ ਕਰਦੇ ਹੋ ਤਾਂ ਪੁਆਇੰਟ ਤੇਤੀ, ਮਤਲਬ ਇੱਕ ਬਟਾ ਤੀਜਾ ਹਿੱਸਾ ਕੱਟਿਆ ਗਿਆ, ਠੀਕ ਹੈ। ਜਿਹੜੇ ਵੀ ਬੱਚੇ ਪਹਿਲੇ ਸਟੇਜ 'ਚ ਵਧੀਆ ਨੰਬਰ ਲੈਣਗੇ, ਉਹਨਾਂ ਨੂੰ ਫਿਰ ਸੈਕਿੰਡ ਸਟੇਜ ਤੇ ਭੇਜਿਆ ਜਾਏਗਾ। ਸੈਕਿੰਡ ਸਟੇਜ ਮਤਲਬ ਸੈਕਿੰਡ ਸੀਬੀਟੀ ਤੇ ਭੇਜਿਆ ਜਾਏਗਾ। ਸਾਰੇ ਕੁਐਸਚਨ ਆਬਜੈਕਟਿਵ ਟਾਈਪ ਆ, ਮਲਟੀਪਲ ਚੋਇਸ ਕੁਐਸਚਨ ਆ, ਠੀਕ ਹੈ। ਐਂਡ ਆ ਰਿਹਾ ਤੁਹਾਡਾ ਸਿਲੇਬਸ, ਜਿਹਦੇ ਵਿੱਚੋਂ ਪਹਿਲਾ ਸੀਬੀਟੀ ਆਏਗਾ। ਚੈੱਕ ਕਰ ਲਓ, ਇਹ ਮੈਥ ਦਾ ਸਿਲੇਬਸ ਦਿੱਤਾ ਹੋਇਆ, ਰੀਜ਼ਨਿੰਗ ਦਾ ਦਿੱਤਾ ਹੋਇਆ, ਜਨਰਲ ਅਵੇਅਰਨੈਸ ਦਾ ਦਿੱਤਾ ਹੋਇਆ ਵਾ। ਮਿਨੀਮਮ ਪਰਸੈਂਟੇਜ ਜਿਹੜੀ ਆ ਉਹ ਜਨਰਲ ਦੀ ਚਾਲੀ ਪਰਸੈਂਟ ਹੈ, ਘੱਟ ਤੋਂ ਘੱਟ ਜਨਰਲ ਚਾਲੀ ਪਰਸੈਂਟ ਲੈਣਗੇ। O B C ਤੀਹ ਪਰਸੈਂਟ ਹੈ, S C ਤੀਹ ਪਰਸੈਂਟ ਹੈ, S T ਜਿਹੜੇ ਉਹ ਪੱਚੀ ਪਰਸੈਂਟ ਹੈ, ਠੀਕ ਹੈ। ਫਿਜ਼ੀਕਲੀ ਹੈਂਡੀਕੈਪ ਨੂੰ ਉਹਨਾਂ ਦੀ ਕਾਸਟ ਦੇ ਹਿਸਾਬ ਨਾਲ ਦੋ ਮਾਰਕਸ ਦੀ ਰਿਲੈਕਸੇਸ਼ਨ ਵੀ ਮਿਲ ਜੇਗੀ। ਤਾਂ ਇਸ ਸਿਲੇਬਸ ਦਾ ਇਹਦਾ ਸਕਰੀਨਸ਼ਾਟ ਲੈ ਲਓ ਜੇ ਤੁਸੀਂ ਤਿਆਰੀ ਕਰਨ 'ਚ ਇੰਟਰਸਟਿਡ ਹੋ। ਅੱਗੇ ਚਲੋ, ਸੈਕਿੰਡ ਸਟੇਜ ਸੀਬੀਟੀ, ਯਾਨੀ ਦੂਸਰਾ ਸੀਬੀਟੀ ਜਿਹੜਾ ਹੋਣਾ ਉਹਦੀ ਗੱਲ ਕਰਦੇ ਹਾਂ। ਅੱਛਾ, ਦੂਜਾ ਸੀਬੀਟੀ ਤਾਂ ਉਹਨਾਂ ਦਾ ਹੋਏਗਾ। ਦੇਖੋ, ਜਿੰਨੇ ਵੀ ਪਹਿਲੇ ਜਿੰਨੀਆਂ ਵੀ ਵੈਕੰਸੀਆਂ ਹੈ, ਉਹ ਤੋਂ ਪੰਦਰਾਂ ਗੁਣਾ ਜ਼ਿਆਦਾ ਬੱਚੇ ਦੂਜੇ ਸੀਬੀਟੀ 'ਚ ਬੁਲਾਏ ਜਾਣਗੇ। ਮਤਲਬ ਕਾਫੀ ਜ਼ਿਆਦਾ ਚਾਂਸ ਹੈਗੇ ਤੁਹਾਡੇ, ਕਿਉਂਕਿ ਵੈਕੰਸੀਆਂ ਵੀ ਕਾਫੀ ਵਧੀਆ ਹੈ ਐਂਡ ਉਹਦੇ ਪੰਦਰਾਂ ਗੁਣਾ ਜ਼ਿਆਦਾ ਬੱਚੇ ਬੁਲਾਏ ਜਾਣਗੇ, ਠੀਕ ਹੈ। ਹਾਲਾਂਕਿ ਇਨਕਰੀਜ਼ ਜਾਂ ਡਿਕਰੀਜ਼ ਕਰ ਸਕਦੇ, ਲੇਕਿਨ ਮੋਸਟਲੀ ਪੰਦਰਾਂ ਗੁਣਾ ਬੁਲਾਉਂਦੇ ਹੁੰਦੇ ਆ। ਅੱਛਾ, ਇਹ ਜਿਹੜਾ ਦੂਜਾ ਐਗਜ਼ਾਮ ਹੈ, ਇਹ ਤੁਹਾਡਾ ਹੋਣਾ ਹੈ ਨੱਬੇ ਮਿੰਟ ਦਾ, ਪਰ ਇਹ 'ਚ ਕੁਐਸਚਨ ਇੱਕ ਸੌ ਵੀਹ ਹੋਣੇ ਆ। ਇਹ 'ਚੋਂ ਪੰਜਾਹ ਤੁਹਾਡੇ ਜਨਰਲ ਅਵੇਅਰਨੈਸ ਦੇ, ਪੈਂਤੀ ਮੈਥਮੈਟਿਕਸ ਦੇ ਐਂਡ ਪੈਂਤੀ ਹੀ ਰੀਜ਼ਨਿੰਗ ਦੇ ਹੋਣੇ ਆ। ਤੇ ਇੱਕ ਸੌ ਵੀਹ ਕੁਐਸਚਨ ਐਤਕੀਂ ਤੁਸੀਂ ਨੱਬੇ ਮਿੰਟ 'ਚ ਕਰਨੇ ਆ। ਜਿਹੜੇ ਫਿਜ਼ੀਕਲੀ ਹੈਂਡੀਕੈਪ ਹੈ, ਉਹ ਇੱਕ ਸੌ ਵੀਹ ਕੁਐਸਚਨ ਇੱਕ ਸੌ ਵੀਹ ਮਿੰਟਾਂ 'ਚ ਕਰਨਗੇ, ਯਾਨੀ ਉਹਨਾਂ ਨੂੰ ਤੀਹ ਮਿੰਟ ਐਕਸਟਰਾ ਮਿਲਣਗੇ। ਇਸ ਤੋਂ ਇਲਾਵਾ ਇੱਕ ਤਿਹਾਈ ਦੀ ਨੈਗੇਟਿਵ ਮਾਰਕਿੰਗ ਇੱਥੇ ਵੀ ਹੈਗੀ ਆ, ਯਾਨੀ ਇੱਕ ਕੁਐਸਚਨ ਠੀਕ ਕਰਦੇ ਹੋ ਇੱਕ ਨੰਬਰ, ਗਲਤ ਕਰਦੇ ਹੋ ਤਾਂ ਇੱਕ ਬਟਾ ਤੀਜਾ ਹਿੱਸਾ ਕੱਟਿਆ ਗਿਆ। ਐਂਡ ਰਹੀ ਗੱਲ ਇਹਦੇ ਸਿਲੇਬਸ ਦੀ, ਤਾਂ ਆਹ ਦੇਖੋ, ਤੁਹਾਡੇ ਸਾਹਮਣੇ ਫਿਰ ਤੋਂ ਸਿਲੇਬਸ ਆ ਗਿਆ ਸਕਰੀਨ ਤੇ। ਇਹਦਾ ਸਕਰੀਨਸ਼ਾਟ ਲਓ ਤਾਂ ਕਿ ਸਾਰਾ ਸਿਲੇਬਸ ਤੁਹਾਨੂੰ ਪਤਾ ਲੱਗ ਜਾਏ। ਤੋ ਮੋਟੀ ਮੋਟੀ ਅਗਰ ਮੈਂ ਗੱਲ ਦੱਸਾਂ ਤੁਹਾਨੂੰ, ਤਾਂ ਜਿਹੜਾ ਕਮਰਸ਼ੀਅਲ ਕਮ ਟਿਕਟ ਕਲਰਕ ਤੇ ਟ੍ਰੇਨ ਕਲਰਕ ਹੈ, ਇਹਦੇ ਲਈ ਸਿਰਫ ਪੇਪਰ ਹੋਣਾ ਹੈ। ਪਰ ਜਿਹੜਾ accounts clerk cum typist, junior clerk cum typist, ਇਹਦੇ ਲਈ ਪੇਪਰ ਤੇ ਹੋਣਾ ਹੀ ਹੋਣਾ ਹੈ, ਦੋਨੋਂ ਪੇਪਰ ਹੋਣੇ ਆ, ਨਾਲ ਕੰਪਿਊਟਰ ਬੇਸਡ ਟਾਈਪਿੰਗ ਟੈਸਟ ਵੀ ਹੋਣਾ ਹੈ, ਠੀਕ ਹੈ ਜੀ। ਧਿਆਨ ਰੱਖਣਾ ਇਸ ਚੀਜ਼ ਦਾ। ਨੈਕਸਟ ਹੈ, ਫਾਰਮ ਆਨਲਾਈਨ ਹੈ ਜਾਂ ਆਫਲਾਈਨ ਹੈ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਹਾਂ ਜੀ, ਆਨਲਾਈਨ ਭਰਤੀ ਹੈ। ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਪੇਸਟ ਹੈ, ਚੈੱਕ ਕਰ ਲਓ ਜਾ ਕੇ। ਨੈਕਸਟ ਆ ਜਾਂਦੀ ਇਹਦੀ ਕੁਆਲੀਫਿਕੇਸ਼ਨ ਤੇ। ਜੇ ਮੈਂ ਕਮਰਸ਼ੀਅਲ ਕਮ ਟਿਕਟ ਕਲਰਕ ਜਾਂ ਫਿਰ ਟ੍ਰੇਨ ਕਲਰਕ ਦੀ ਗੱਲ ਕਰਾਂ ਤਾਂ ਸਿਰਫ ਪਲੱਸ ਟੂ ਚਾਹੀਦੀ ਹੈ, ਹੋਰ ਕੁਝ ਨਹੀਂ ਚਾਹੀਦਾ। ਹਾਂ, ਇੱਕ ਗੱਲ ਸੁਣ ਲਓ, ਜਨਰਲ, O B C, E W S ਇਹਨਾਂ ਨੇ ਪੰਜਾਹ ਪਰਸੈਂਟ ਮਾਰਕਸ ਘੱਟ ਤੋਂ ਘੱਟ ਲਏ ਹੋਣ। S C, S T, physically handicap ਭਾਵੇਂ ਪਾਸ ਵੀ ਹੋਏ ਹੋਣ ਤਾਂ ਵੀ ਭਰ ਸਕਦੇ, ਕੋਈ ਟੈਨਸ਼ਨ ਨਹੀਂ। ਅੱਛਾ, ਜਿਹੜੇ ਦੂਜੇ ਦੋ ਪੋਸਟਾਂ ਹੈ, accounts cum account clerk cum typist ਤੇ ਜੂਨੀਅਰ ਕਲਰਕ ਕਮ ਟਾਈਪਿਸਟ, ਇਹਦੇ ਲਈ ਪਲੱਸ ਟੂ ਤੇ ਚਾਹੀਦੀ ਚਾਹੀਦੀ ਹੈ, ਨਾਲ ਕੰਪਿਊਟਰ ਟਾਈਪਿੰਗ ਟੈਸਟ ਤੁਸੀਂ ਕਲੀਅਰ ਕਰਨਾ ਹੈ। ਇਸ ਲਈ ਤੁਹਾਡੀ ਟਾਈਪਿੰਗ ਜਿਹੜੀ ਹੈ ਤੀਹ ਵਰਡਸ ਪਰ ਮਿੰਟ ਇੰਗਲਿਸ਼ ਦੀ ਜਾਂ ਫਿਰ ਪੱਚੀ ਵਰਡਸ ਪਰ ਮਿੰਟ ਹਿੰਦੀ ਦੀ ਹੋਣੀ ਚਾਹੀਦੀ ਹੈ, ਠੀਕ ਹੈ। ਇੰਗਲਿਸ਼ ਵਾਲੀ ਥੋੜੀ ਜ਼ਿਆਦਾ ਈਜ਼ੀ ਲੱਗ ਰਹੀ ਮੈਨੂੰ। ਇਹ 'ਚ ਵੀ ਜਨਰਲ, O B C, E W S ਨੂੰ ਪੰਜਾਹ ਪਰਸੈਂਟ ਮਾਰਕਸ ਚਾਹੀਦੇ ਘੱਟ ਤੋਂ ਘੱਟ ਪਲੱਸ ਟੂ ਦੇ ਵਿੱਚ। S C, S T, physically handicap ਤਾਂ ਭਾਵੇਂ ਪਾਸ ਵੀ ਹੋਏ ਹੋਣ ਤਾਂ ਵੀ ਅਪਲਾਈ ਕਰ ਸਕਦੇ ਆ।
ਨੈਕਸਟ ਆਈ ਨੇ ਆਪਾਂ ਇੰਪੋਰਟੈਂਟ ਡੇਟਸ ਤੇ। ਦੇਖੋ, ਇੰਪਲੋਇਮੈਂਟ ਨਿਊਜ਼ ਦੇ ਵਿੱਚ ਆ ਗਈ ਹੀ ਖਬਰ ਚਾਰ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਿ ਬਈ ਇਹ ਭਰਤੀ ਆਉਣ ਵਾਲੀ ਆ। ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਭਰਤੀ ਖੁੱਲ ਚੁੱਕੀ ਹੈ। ਅੱਛਾ, ਕਲੋਜ਼ਿੰਗ ਡੇਟ ਇਹਦੀ ਹੈਗੀ ਸਤਾਈ ਨਵੰਬਰ ਦੋ ਹਜ਼ਾਰ ਪੱਚੀ, ਸਤਾਈ ਤਰੀਕ ਤੱਕ ਇਹਨੂੰ ਭਰ ਲਿਓ ਐਂਡ ਉਨੱਤੀ ਤਰੀਕ ਤੱਕ ਆਪਣੀ ਜਿਹੜੀ ਐਪਲੀਕੇਸ਼ਨ ਫੀਸ ਪੇਮੈਂਟ ਹੈ, ਉਹ ਕਰ ਦਿਓ। ਉਸ ਤੋਂ ਬਾਅਦ ਤੀਹ ਨਵੰਬਰ ਤੋਂ ਲੈ ਕੇ ਨੌਂ ਦਸੰਬਰ ਤੱਕ ਇੱਕ ਖੁੱਲੇਗੀ ਵਿੰਡੋ, ਜਿਹਦੇ ਤੁਸੀਂ ਆਪਣੀ ਐਪਲੀਕੇਸ਼ਨ ਕਰੈਕਟ ਕਰ ਸਕਦੇ ਹੋ। ਇਹਦੇ ਦੋ ਪਾਰਟ ਐਪਲੀਕੇਸ਼ਨ ਦੇ, ਪਹਿਲਾ ਰਜਿਸਟਰ ਹੈ, ਕ੍ਰੀਏਟ ਐਨ ਅਕਾਊਂਟ, ਫਿਰ ਆਪਣਾ ਆਰਆਰਬੀ ਚੂਜ਼ ਕਰਨਾ। ਇਹ ਦੋਨੋਂ ਨਹੀਂ ਤੁਸੀਂ ਚੇਂਜ ਕਰ ਸਕਦੇ, ਬਾਕੀ ਜਿਹੜਾ ਅਪਲਾਈ ਵਾਲਾ ਫਾਰਮ ਹੈ, ਉਹ 'ਚ ਉਹ 'ਚ ਜੋ ਮਰਜ਼ੀ ਚੇਂਜ ਕਰ ਸਕਦੇ ਹੋ। ਉਸ ਤੋਂ ਬਾਅਦ ਦਸ ਬਾਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ ਜਿਹੜੇ ਬੱਚੇ ਸਕ੍ਰਾਈਬ ਦੀ ਡਿਟੇਲ, ਮਤਲਬ ਜਿਹੜੇ ਫਿਜ਼ੀਕਲੀ ਹੈਂਡੀਕੈਪ ਹੈ, ਜਿਹੜੇ ਆਪਣੇ ਨਾਲ ਬੰਦਾ ਖੜਨਾ ਚਾਹੁੰਦੇ ਆ ਪੇਪਰ ਦੇ ਵਿੱਚ, ਉਹਦੀ ਡਿਟੇਲ ਉਹ ਦਸ ਬਾਰਾਂ ਤੋਂ ਲੈ ਕੇ ਚੌਦਾਂ ਬਾਰਾਂ ਦੇ ਵਿੱਚ ਵਿੱਚ ਸਬਮਿਟ ਕਰਦੇ ਨੇ। ਚਲੋ, ਮੈਨੂੰ ਉਮੀਦ ਹੈ ਹੁਣ ਤੁਹਾਨੂੰ ਪਲੱਸ ਟੂ ਬੇਸ ਰੇਲਵੇ ਭਰਤੀ ਜਿਹੜੀ ਹੈ ਵੀ ਕਾਫੀ ਪਸੰਦ ਆਈ ਹੋਏਗੀ। ਅਗਰ ਇਹ ਵੀਡੀਓ ਪਸੰਦ ਆਈ, ਕਿਉਂਕਿ ਇਹ ਵੀਡੀਓ ਤਾਂ ਸਾਰਿਆਂ ਲਈ ਆ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾ ਲਓ। ਨੋਟੀਫਿਕੇਸ਼ਨਾਂ ਬਹੁਤ ਇੰਪੋਰਟੈਂਟ ਹੁੰਦੀਆਂ ਹੈ, ਬੜੀ ਵਾਰੀ ਬੜੀ ਇੰਪੋਰਟੈਂਟ ਭਰਤੀ ਆਪਣੇ ਹੱਥੋਂ ਨਿਕਲ ਜਾਂਦੀ ਕਿਉਂਕਿ ਆਪਾਂ ਨੋਟੀਫਿਕੇਸ਼ਨ ਨਹੀਂ ਪੜ੍ਹਦੇ, ਠੀਕ ਹੈ, ਮਤਲਬ ਨੋਟੀਫਿਕੇਸ਼ਨ ਨਹੀਂ ਸਬਸਕ੍ਰਾਈਬ ਕਰਦੇ। ਅੱਛਾ, ਬਾਕੀ ਜੇ ਕੋਈ ਚੀਜ਼ ਰਹਿ ਗਈ ਆ ਇਸ ਵੀਡੀਓ ਦੇ ਵਿੱਚ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਸਰ ਆਹ ਚੀਜ਼ ਰਹਿ ਗਈ, ਮੈਂ ਉਹਦਾ ਆਨਸਰ ਵੀ ਦੇਣ ਦੀ ਕੋਸ਼ਿਸ਼ ਕਰਾਂਗਾ ਜਲਦੀ ਜਲਦੀ। ਕਈ ਵਾਰੀ ਕੋ ਕਮੈਂਟ ਜ਼ਿਆਦਾ ਹੋਣ ਕਰਕੇ ਪੂਰੇ ਆਨਸਰ ਨਹੀਂ ਦਿੱਤੇ ਜਾਂਦੇ, ਬਟ ਕੋਸ਼ਿਸ਼ ਕਰਾਂਗਾ। ਅੱਛਾ, ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਜਿੰਨੇ ਵੀ ਫਰੈਂਡਸ ਹੈਗੇ ਸਾਰਿਆਂ ਨਾਲ, ਤਾਂ ਕਿ ਉਹ ਵੀ ਇਸ ਚੀਜ਼ ਦਾ ਫਾਇਦਾ ਲੈ ਸਕਣ। ਇਸ ਵੀਡੀਓ 'ਚ ਕਰੰਟਲੀ ਇੰਨਾ ਹੀ ਹੈ। ਅਗਲੀ ਵੀਡੀਓ 'ਚ ਆਪਾਂ ਮਿਲਾਂਗੇ ਫਿਰ ਤੋਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।